ਐਕਚੁਅਲੀ ਕੇਬੀਸੀ ਨੂੰ ਮੈਂ ਬਚਪਨ ਤੋਂ ਹੀ ਫੋਲੋ ਕਰਦੇ ਆ ਰਹੀ ਹਾਂ ਜਦੋਂ ਦਾ ਕੇਬੀਸੀ ਚੱਲ ਰਿਹਾ ਅਸੀਂ ਕੇਬੀਸੀ ਜ਼ਰੂਰ ਦੇਖਦੇ ਆ ਕਿਉਂਕਿ ਕੇਬੀਸੀ ਮੇਰੇ ਮੇਰੇ ਮੁਤਾਬਕ ਇੱਕ ਗਿਆਨ ਦਾ ਬਹੁਤ ਵੱਡਾ ਸਰੋਤ ਹੈ ਕਿਉਂਕਿ ਉਹਦੇ ਵਿੱਚ ਸਵਾਲ ਆਉਂਦੇ ਆ ਤੁਸੀਂ ਆਪੇ ਆਪ ਨੂੰ ਟੈਸਟ ਕਰਦੇ ਹੋ ਕਿ ਹਾਂ ਤੁਹਾਨੂੰ ਜਵਾਬ ਆ ਰਿਹਾ ਜਾਂ ਨਹੀਂ ਆ ਰਿਹਾ ਤਾਂ ਬਚਪਨ ਤੋਂ ਹੀ ਜਦੋਂ ਦਾ ਕੇਬੀਸੀ ਦਾ ਸੀਜ਼ਨ ਉਹ ਮੈਂ ਮਤਲਬ ਅਸੀਂ ਦੇਖਦੇ ਆ ਰਿਹਾ ਫਿਰ ਇਹਨਾਂ ਨੇ ਪਲੇ ਅਲੌਂਗ ਦਾ ਸੀਜ਼ਨ ਸ਼ੁਰੂ ਕੀਤਾ ਤੇ ਉਹ ਪਲੇ ਅਲੌਂਗ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਉਹ ਪਲੇ ਅਲੌਂਗ ਹਰ ਸਾਲ ਕਿੱਡੇ ਹੈ ਤੇ ਕੋਸ਼ਿਸ਼ ਇਹ ਰਹੀ ਕਿ ਜਵਾਬ ਜਲਦੀ ਤੋਂ ਜਲਦੀ ਦਵਾ ਜਲਦੀ ਤੋਂ ਜਲਦੀ ਦਵਾ ਤਾਂ ਕਿ ਮਤਲਬ ਹੁੰਦਾ ਸੀ ਕਿ ਕੰਟੈਸਟੈਂਟ ਤੋਂ ਪਹਿਲਾਂ ਆਪਾਂ ਵੀ ਜਵਾਬ ਦੇਈਏ ਕਿ ਕਿ ਅਸੀਂ ਇੱਥੇ ਹੀ ਕੇਬੀਸੀ ਖੇਡ ਰਹੇ ਹਾਂ ਉਹ ਇੱਕ ਬਹੁਤ ਨਾ ਬਿਲਕੁਲ ਮੈਂ ਉਸ ਵੇਲੇ ਲੈਪਟੋਪ 'ਤੇ ਮੈਨੂੰ ਫੋਨ ਆਇਆ ਕਿ ਮੈਡਮ ਤੁਹਾਡੀ ਸਿਲੈਕਸ਼ਨ ਹੋ ਗਈ ਹੈ ਤੇ ਤੁਸੀਂ ਹੁਣ ਫਾਸਟੈਸਟ ਅੰਦਰ ਲਈ ਤੁਹਾਡੀ ਸਿਲੈਕਸ਼ਨ ਹੋਈ ਹੈ ਤੇ ਤੁਸੀਂ ਕੀ ਆਣਾ ਚਾਹੋਗੇ ਵੀ ਮੈਨੂੰ ਕਿਹਾ ਨਾ ਜ਼ਰੂਰ ਮੈਂ ਕਿਈ ਮੌਕਾ ਤਾਂ ਕੋਈ ਵੀ ਨਹੀਂ ਛੱਡਦਾ ਤੇ ਫਿਰ ਮੈਂ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਤੇ ਅਸੀਂ ਉੱਥੇ ਵੀ ਸੀ ਅਮਿਤ ਆਪ ਜੀ ਨੂੰ ਮਿਲੇ ਤੇ ਖੇਡਿਆ ਉੱਥੇ ਵੀ ਸੀ ਇਹ ਪਾਕਿਸਤਾਨ ਦੇ ਬਾਕੀ ਕਿਹਦੇ ਜਿੰਦੇ ਹਾਂ ਮੈਂ ਹਾਂਜੀ ਕੰਪੈਨੀਅਨ ਦੇ ਤੌਰ ਤੇ ਮੇਰੇ ਹਸਬੰਦ ਮੇਰੇ ਨਾਲ ਗਏ ਸਟੇਟ ਪਾਕਿਸਤਾਨ ਦੇ ਬਾਕੀ ਕਿਹਨਾਂ ਪਤਾ ਨਹੀਂ ਪਾਤੀ ਫਾਸਟੈਸਟ ਫਿੰਗਰ ਫਸਟ ਲੈਣਾ ਕਾफी ਕੁਝ ਤੁਹਾਡੇ ਦਿਮਾਗ 'ਚ ਚੱਲ ਰਿਹਾ ਹੁੰਦਾ ਹੈ ਕਿ ਹਾਂ ਤੁਹਾਡੇ ਸੁਪਨੇ ਤੁਹਾਡੇ ਚਲ ਰਹੇ ਹੁੰਦੇ ਕਿ ਹਾਂ ਮੈਂ ਕਿਤਨਾ ਮੈਂ ਚੇਅਰ ਤੱਕ ਪਹੁੰਚਾ تھا ਮੈਂ ਹੌਟ ਸੀਟ ਤੱਕ ਪਹੁੰਚਾ تھا ਉਹ ਸੁਪਨੇ ਤੁਹਾਡੇ ਵਾਲੇ ਦੁਆਲੇ ਤੁਹਾਡੇ ਦਿਮਾਗ ਚ ਘੁੰਮ ਰਹੇ ਹੁੰਦੇ ਹਨ ਬਟ ਫਿਰ ਆਪਣੇ ਆਪ ਨੂੰ ਇਕਾਗਰਤ ਕਰਕੇ ਮੈਂ ਫਾਸਟੈਸਟ ਗਟ ਫਰਸਟ ਦਾ ਸਵਾਲ ਜਦੋਂ ਆਇਆ ਮੇਰਾ ਧਿਆਨ ਸਿਰਫ ਔਰ ਸਿਰਫ ਸਵਾਲ ਤੇ ਸੀ ਕਿ ਹਾਂ ਮੈਂ ਉਹ ਸਵਾਲ ਨੂੰ ਸਹੀ ਸਵਾਲ ਨੂੰ ਤੇਜ਼ ਦੀ ਬਜਾਏ ਸਹੀ ਅਟੈਂਪਟ ਕਰ ਸਕਦਾ ਤੇ ਉਸ ਚੱਕਰ ਸਿ ਪਰਮਾਤਮਾ ਦੀ ਕਿਰਪਾ ਸੀ ਕਿ ਸਭ ਤੋਂ ਤੇਜ਼ ਜਵਾਬ ਮੇਰਾ ਹੀ ਹੋਇਆ ਤੇ ਮੈਂ ਹੌਟ ਸੀਟ ਤੱਕ ਮੈਂ ਪੌਣ ਸਤੀ ਤੇ ਪ੍ਰਮਾਤਮਾ ਨੇ ਮੇਰੀ ਮੇਰੀ ਜਿਹੜੀ ਦੁਆ ਸੀ ਉਹ ਕabul ਕਰ ਦਿੱਤੀ ਅਮੁਤਾਲ ਜੀ ਨੂੰ ਮਤਲ ਮੇਲਾ ਆਇਆ ਇਸ ਤਰੀਕੇ ਸੇ ਤੇ ਇੱਕ ਬੜੀ ਵੱਡੀ ਮੇਰੇ ਬਚਪਨ ਦੀ ਸੋਚ ਸੀ ਚੋਹ ਸਾਲ ਦੀ ਤੇ ਕਾਫੀ ਮੈਨੂੰ ਇਹ ਕੋਈ ਸ਼੍ਰੀ ਅਮਤਾਬਚਨ ਜੀ ਨੂੰ ਮਿਲਣਾ ਆਪਣੇ ਆਪ ਦੇ ਵਿੱਚ ਕਿਸੇ ਲਈ ਵੀ ਬਹੁਤ ਵੱਡਾ ਸੁਪਨਾ ਹੈ ਤੇ ਉਹਨਾਂ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਅੱਗੇ ਬੈਠ ਕੇ ਮੈਨੂੰ ਜ਼ਿੰਦਗੀ ਦਾ ਜਿਹੜਾ ਸਭ ਤੋਂ ਵੱਡਾ ਸੁਪਨਾ ਸੀ ਨਾ ਉਹ ਮੇਰਾ ਪੂਰਾ ਹੋਇਆ ਤੇ ਪਰਮਾਤਮਾ ਦੀ ਕਿਰਪਾ ਰਹੀ ਕਿ ਨਾ ਉਹਨਾਂ ਨਾਲ ਮਿਲ ਪਾਈ ਕਿਉਂਕਿ ਨਾ ਉਹਨਾਂ ਨੂੰ ਆਪ ਦਾ ਆਈਡਲ ਸਮਝਦੀ ਆ ਕਿ ਜੋ ਜੋ ਕੁਝ ਵੀ ਉਹਤੇ ਬੋਲਦੇ ਆ ਜੋ ਵੀ ਸੈਂਟੈਂਸਸ ਉਹ ਬੋਲਦੇ ਆ ਸਪੈਸ਼ਲੀ ਇਹ ਕੰਟੈਂਟ ਵੀ ਜੋ ਮਨ ਕਾ ਹੋ ਤੋ ਅੱਛਾ ਜੋ ਨਾ ਹੋ ਤੋ ਔਰ ਵੀ ਅੱਛਾ ਤੋ ਇਹ ਮੇਰੀ ਜ਼ਿੰਦਗੀ ਦੀ ਟੈਗ ਲਾਈਨ ਆ ਕਿ ਮੈਂ ਇਹ ਲਾਈਨ ਤੇ ਜ਼ਰੂਰ ਆਪੇ ਆਪ ਨੂੰ ਫੋਲੋ ਕਰਦੇ ਰਹੇਗੀ ਮੈਨੂੰ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਕੰਮ ਕਰਦੇ ਹੋ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਅਸੀਂ ਮੈਂ ਮਸ਼ਰੂਮ ਸੇਲ ਪਰ ਮੇਰਾ ਮੇਰੀ ਪੀਐਚਡੀ ਜਿਹੜੀ ਹੈ ਥੀਆ ਮੇਰੇ ਮਸ਼ਰੂਮਸ ਉਪਰ ਹੈ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਤਾਂ ਮਸ਼ਰੂਮਸ ਪਸੰਦ ਨੇ ਪਰ ਮੈਂ ਉਹਨਾਂ ਨੂੰ ਮਸ਼ਰੂਮਸ ਦੇ ਉੱਤੇ ਫਾਇਦੇ ਦੱਸੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਮੈਂ ਹੁਣ ਮੈਂ ਵੀ ਆਪਦੀ ਡਾਈਟ ਦੇ ਵਿੱਚ ਇਹਨੂੰ ਐਡ ਕਰੂੰਗਾ ਤੇ ਮੈਂ ਸਰ ਨੂੰ ਕਿਹਾ ਮੈਂ ਤਾਂ ਸਰੇ ਹੀ ਮੇਰੇ ਲਈ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਹ ਐਡ ਕਰੋਗੇ ਆ ਲੈਟ ਮੈਂ ਉੱਥੇ ਕੇਬੀਸੀ ਦੇ ਮੰਚ ਤੇ ਮੈਂ 10 ਸਵਾਲਾਂ ਦੇ ਸਹੀ ਜਵਾਬ ਦੇ ਕੇ ਤੇ ਮੈਂ ਤੇ ਲਕਵੀ ਹੋ ਜਾਤਿਆ ਜਿੱਤ ਪਈ ਤੇ ਉਸ ਤੋਂ ਬਾਅਦ ਜੇਕਰ ਸਪੋਰਟ ਲੂਕ ਆਇਆ ਉਸ ਉੱਪਰ ਸਪੋਰਟ ਦੇ ਵਿੱਚ ਜੋ ਮੈਂ 10 ਸਵਾਲਾਂ ਦੇ ਵਿੱਚੋਂ 9 ਸਵਾਲਾਂ ਦੇ ਸਹੀ ਜਵਾਬ ਦਿੱਤੇ ਤੇ ਮੇਰੇ ਪਿਤਾ ਜੀ ਬਹੁਤ ਖੁਸ਼ ਹੋਏ ਉਸ ਦੇ ਤੇ ਫਿਰ ਉਹਨੇ ਉਹਦੇ ਤੇ ਆਪਣੀ ਲਾਈਫ ਲਾਈਨ ਨੂੰ ਰਿਵਾਈਜ਼ ਕੀਤਾ ਤੇ ਮੈਂ ਇਸ ਚੀਜ਼ ਨਾਲ ਦੱਸਣਾ ਚਾਹੁੰਦਾ ਕਿ ਇਹ ਕਿਹਾਣੀ ਕਿੱਥੀ ਬਿਲਕੁਲ ਪਲੈਨਿੰਗ ਹਜੇ ਦਾ ਸੁਪਨਾ ਉਹ ਵੀ ਅਮਿਤab ਜੀ ਨਾਲ ਹੀ ਜੁੜਿਆ ਕਿਉਂਕਿ ਉਹਨਾਂ ਦਾ ਉੱਥੇ ਇੱਕ ਗਾਣਾ ਸੀ ਦੇਖਾਇਕ ਫਾਪ ਹੋਇਆ ਸੀ ਜਿਸ ਲਈ ਹੋਇਆ ਤੇ ਉਹ ਗਾਣਾ ਟਿਓਲੀਪ ਗਾਰਡਨਸ ਦੇ ਵਿੱਚ ਸ਼ੂਟ ਹੈ ਸ਼ੂਟ ਕੀਤਾ ਗਿਆ ਤੇ ਉਹਨਾਂ ਨੇ ਵੀ ਦੱਸਿਆ ਕਿ ਇਹ ਗਾਣਾ ਸੀ ਅਮਸਟਰਡਮ ਨੀਦਰਲੈਂਡਸ ਦੇ ਵਿੱਚ ਜਿਵੇਂ ਗਾਣਾ ਸ਼ੂਟ ਕੀਤਾ ਸੀ ਤੇ ਕਸ਼ਮੀਰ ਦੇ ਵਿੱਚ ਵੀ ਕੀਤਾ ਸੀ ਤੇ ਹੁਣੇ ਮੇਰੀ ਇੱਛਾ ਹੈ ਕਿ ਜੇ ਪ੍ਰਮਾਤਮਾ ਦੀ ਕਿਰਪਾ ਰਹੀ ਤੇ ਮੈਂ ਉੱਥੇ ਜਾਣਾ ਚਾਹੁੰਗੀ ਤੇ ਮਟੀਲੀਪ ਗਾਰਡਨਸ ਦੇ ਵਿੱਚ ਜਾਣਾ ਚਾਹੁੰਦੀ ਹਾਂ फैमिली ਦੇ ਵਿੱਚ ਮੇਰੇ ਹਸਬੰਡ ਹੈ ਗਿਆ ਤੇ ਇਹ ਹਸਬੰਡ ਬਹੁਤ ਖੁਸ਼ ਹੈ ਬੇਟੀ ਬਹੁਤ ਖੁਸ਼ ਹੈ ਇਸ ਤੋਂ ਪਹਿਲਾਂ ਮੇਰੀ ਬੇਟੀ ਵੀ ਗਰਾਉਂਡ ਆਡੀਸ਼ਨ ਪੰਜਾਬ ਚ ਗਈ ਸੀ ਕਿਸੇ ਸਾਲ ਅਕਤੂਬਰ ਚ ਗਰਾਉਂਡ ਆਡੀਸ਼ਨ ਤੱਕ ਪਹੁੰਚੀ ਸੀ ਤੇ ਸਮ ਹਾਉ ਉਹਦਾ ਫਾਸਟ ਫਿੰਗਰਸਟ ਤੱਕ ਲੀ ਹੋ ਸਕਿਆ ਤੇ ਹਸਬੰਡ ਬਹੁਤ ਖੁਸ਼ ਉਹ ਕਹਿੰਦੇ ਕਿ ਇਸ ਸਾਰੇ ਪਰਿਵਾਰ ਦਾ ਸੁਪਨਾ ਸੀ ਜੇ ਤੇਰੇ ਰਾਹੀ ਇਹ ਪੂਰਾ ਹੋ ਰਿਹਾ ਉਹ ਕੰਪਨੀ ਉਹ ਕੰਪਨੀ ਸੈਕਟਰੀ ਹੈ ਤੇ ਕਾਰਪੋਰੇਟ ਲਾਅਸ ਦੇ ਵਿੱਚ ਵੀ ਮਾਰਦੇ ਮੈਂ ਕਹਿਣਾ ਚਾਹੂੰਗੀ ਕਿ ਤੁਸੀਂ ਕੇਬੀਸੀ ਦੇਖਦੇ ਰਹੋ ਤੇ ਕੋਸ਼ਿਸ਼ ਕਰਦੇ ਰਹੋ ਜੇ ਮੇਰਾ ਨੰਬਰ ਆ ਸਕਦਾ ਹੈ ਤਾਂ ਤੁਹਾਡਾ ਵੀ ਜ਼ਰੂਰ ਆ ਸਕਦਾ ਹੈ ਤੇ ਖੇਲਦੇ ਰਹੋ ਤੇ ਥੈਂਕ ਯੂ ਸੋ ਮੱਚ